ਇਹ ਪਿੰਡ ਪਿੰਡ ਜਾਂਦੇ ਨੇ, ਇਲਾਕਿਆਂ ਵਿੱਚ ਵਿਚਰਦੇ ਨੇ, ਤੇ ਜੇ ਇਹਨਾਂ ਨੂੰ ਅਕੱਥ ਦਾ ਭੇਤ ਆ ਜੇ, ਪਰਮਾਤਮਾ ਦਾ ਗਿਆਨ ਆ ਜੇ, ਤੇ ਇਹ ਇਸ ਗੱਲ ਨੂੰ ਅੱਗੇ ਫੈਲਾ ਸਕਦੇ ਨੇ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਰਸਦ ਦੇ ਦਿੱਤੀ, ਜਿੰਨਾ ਵੀ ਸਮਾਨ ਸੀ ਉਹਨਾਂ ਨੂੰ ਚਾਹੀਦਾ ਸਾਰਾ ਦੇ ਦਿੱਤਾ। ਤੇ ਜਿਹੜਾ ਉਹਨਾਂ ਦਾ ਮੁਖੀ ਸੀ ਨਾ, ਉਹਨੇ ਗੁਰੂ ਪਾਤਸ਼ਾਹ ਦੀ ਬੜੀ ਵਡਿਆਈ ਕੀਤੀ ਵੀ ਇਹ ਸਾਧੂ ਸੰਤ ਇਲਾਕਿਆਂ ਵਿੱਚ ਵਿਚਰਦੇ ਨੇ, ਭਜਨ ਕਰਦੇ ਨੇ, ਤੇ ਤੁਸੀਂ ਇਹਨਾਂ ਨੂੰ ਲੰਗਰ ਛਕਾਇਆ, ਲੰਗਰ ਰਸਦ ਦਿੱਤੀ। ਗੁਰੂ ਨਾਨਕ ਦੇਵ ਜੀ ਨੇ ਉੱਥੇ ਗੱਲ ਕੀਤੀ, ਕਹਿੰਦੇ ਇਹ ਤਾਂ ਤਨ ਦੀ ਖੁਰਾਕ ਏ, ਮਨ ਦੀ ਖੁਰਾਕ ਕਿਵੇਂ ਲੈਂਦੇ ਜੀ? ਹੁਣ ਮਨ ਦੀ ਖੁਰਾਕ ਤੋਂ ਸਾਰਾ ਸੰਸਾਰ ਵਾਂਝਾ ਹੈ। ਤੇ ਮਾਫੀ ਦਿਓ, ਗੁਰੂ ਪਾਤਸ਼ਾਹ ਨੇ ਸਿੱਖਾਂ ਨੂੰ ਇੰਨਾ ਗਿਆਨ ਦਿੱਤਾ, ਅੱਜ ਸਿੱਖ ਵੀ ਮਨ ਦੀ ਖੁਰਾਕ ਤੋਂ ਵਾਂਝੇ ਰਹਿ ਗਏ। ਮਨ ਦੇ ਭੋਜਨ ਦਾ ਹੀ ਨਹੀਂ ਪਤਾ, ਮਨ ਦਾ ਭੋਜਨ ਕਿਹੜਾ। ਭਜਨ ਔਰ ਭੋਜਨ ਦੋ ਚੀਜ਼ਾਂ ਸੀ। ਭੋਜਨ ਸੀ ਸਰੀਰ ਵਾਸਤੇ ਤੇ ਭਜਨ ਸੀ ਮਨ ਵਾਸਤੇ। ਉਹ ਮਨ ਦਾ ਭੋਜਨ ਹੈ। ਤੇ ਜੇ ਸਾਨੂੰ ਮਨ ਦਾ ਭੋਜਨ ਨਹੀਂ ਨਾ ਮਿਲਦਾ, ਗੁਰੂ ਜੀ ਕਹਿੰਦੇ, ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਭਾਗਹੀਨ ਜਮ ਪਾਸ। ਬਿਖੇ ਬਨ ਫੀਕਾ ਤਿਆਗ ਰੀ ਸਖੀਏ, ਨਾਮ ਮਹਾਰਸ ਪੀਓ। ਮਨ ਦਾ ਭੋਜਨ ਆ ਨਹੀਂ ਰਿਹਾ। ਇਹ ਜਿਹੜੇ ਨੌ ਦਰਵਾਜ਼ੇ ਨਾ, ਇਹਨਾਂ ਦੇ ਰਸ ਮਿਲੀ ਜਾ ਰਹੇ ਨੇ ਸਾਰਿਆਂ ਨੂੰ, ਪਰ ਜਿਹੜਾ ਮਨ ਦਾ ਰਸ ਇਹ 10ਵੇਂ ਦਵਾਰ ਚ ਆ। ਆਪਾਂ ਦਸਤਾਰ ਕਿਉਂ ਬੰਨ੍ਹਦੇ ਆ? ਗੁਰਦੁਆਰੇ ਸਿਰ ਕੱਜ ਕੇ ਆਉਣ ਦਾ ਮਕਸਦ ਕੀ ਹੈ? ਜੇ ਕੋਈ ਸਾਨੂੰ ਪੁੱਛ ਹੀ ਲੇ ਵੀ ਆਹ ਸਿਰ ਕਿਉਂ ਕੱਜਦੇ ਜੇ, ਆਪਣੇ ਕੋਲ ਕੋਈ ਇਹਦਾ ਆਨਸਰ ਨਹੀਂਗਾ। ਪਗੜੀ ਕਿਉਂ ਬੰਨ੍ਹਦੇ ਜੇ, ਦਸਤਾਰ ਕਿਉਂ ਬੰਨ੍ਹਦੇ ਜੇ, ਆਪਾਂ ਕਹਿ ਦਾਂਗੇ ਜੀ ਮਰਿਆਦਾ ਹੈ। ਇਹਦੇ ਮਗਰ ਲੌਜਿਕ ਕੀ ਹੈ? ਕਿਉਂ ਭੈਣਾਂ ਸਿਰ ਕੱਜਦੀਆਂ, ਕਿਉਂ ਦਸਤਾਰ, ਦਮਾਲਾ, ਕੇਸਕੀ ਬੰਨ੍ਹਦੇ? ਕਿਉਂਕਿ ਇੱਥੇ ਸਾਡਾ 10ਵਾਂ ਦਵਾਰ ਹੈ। ਅਸੀਂ ਇਹਨੂੰ ਸਜਾਉਂਦੇ ਹਾਂ ਵੀ ਇੱਥੇ ਪਰਮਾਤਮਾ ਸਾਡੇ ਅੰਦਰ, ਇੱਥੇ ਰਸ ਏ। ਤੇ ਇਹਨਾਂ ਨੌ ਦਰਾਂ ਦੇ ਵਿੱਚ ਫਿੱਕੇ ਰਸ ਏ। ਸਾਡਾ ਮਨ ਨੌ ਦਰਾਂ ਵਿੱਚ ਫਸਿਆ ਹੈ ਤੇ 10ਵੇਂ ਦਾ ਰਸ ਭੁੱਲ ਗਿਆ। ਤਾਂ ਹੀ ਤੇ ਪੰਜ ਪਿਆਰੇ ਕੇਸਾਂ ਵਿੱਚ ਅੰਮ੍ਰਿਤ ਪਾਉਂਦੇ ਨੇ। ਕੇਸਾਂ ਵਿੱਚ ਅੰਮ੍ਰਿਤ ਪਾਉਣ ਦਾ ਕੀ ਮੀਨਿੰਗ ਹੈ? ਵੀ ਸਾਡੇ ਅੰਦਰ ਅੰਮ੍ਰਿਤ ਇੱਥੇ। ਰਾਮ ਨਾਮ ਰਤਨ ਕੋਠੜੀ ਗੜ ਮੰਦਰ ਏਕ ਲੁਕਾਨੀ, ਸਤਿਗੁਰ ਮਿਲੇ ਤਾਂ ਖੋਜੀਏ ਮਿਲ ਜੋਤੀ ਜੋਤ ਸਮਾਨੀ। ਸਾਡੇ ਅੰਦਰ ਨਿਜ ਮਹਿਲ ਦੇ ਵਿੱਚ ਅੰਮ੍ਰਿਤ ਦਾ ਖੂਹ ਭਰਿਆ ਹੈ। ਅੰਤਰ ਖੂਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਏ ਪਨਹਾਰੀ। ਮਗਰ ਸਾਨੂੰ ਸ਼ਬਦ ਜਪਣਾ ਨਹੀਂ ਆਉਂਦਾ, ਸ਼ਬਦ ਨੂੰ ਜਪਣਾ ਹੀ ਭੁੱਲ ਗਏ। ਇਸ ਕਰਕੇ।